ਹੁਣ ਅਸੀਂ ਪਹੁੰਚ ਚੁੱਕੇ ਹਾਂ ਬਾਬੇ ਦੀ ਹੱਟੀ ਜਮਸ਼ੇਰ ਖਾਂ, ਜਿੱਥੇ ਰੱਖੜੀ ਦੇ ਤਿਉਹਾਰ ਤੇ ਬਹੁਤ ਵੱਡੀਆਂ ਆਫਰਾਂ ਲਾਤੀਆਂ। ਉਹ ਸੂਟਾਂ ਦੇ ਰੇਟ ਸੁਣ ਲਿਓ, ਸੂਟਾਂ ਦੇ ਰੇਟ ਸੁਣ ਕੇ ਤੁਹਾਡੇ ਕੰਨ ਦੇ ਪਰਦੇ ਪਾੜ ਜਾਣੇ ਆ, ਕਿਉਂਕਿ ਰੇਟ ਇਦਾਂ ਦੇ ਹੋਣੇ ਆ ਨਾ ਲੁਧਿਆਣੇ, ਨਾ ਜਲੰਧਰ, ਨਾ ਅੰਮ੍ਰਿਤਸਰ, ਉਹ ਭਾਵੇਂ ਅੰਬਾਲੇ ਚਲ ਜਾਓ, ਦਿੱਲੀ ਚਲ ਜਾਓ, ਬੰਬੇ ਚਲ ਜਾਓ, ਨਹੀਂ ਮਿਲਣੇ। ਅੱਜ ਜੜਾਂ ਹਿਲਾ ਦਿਆਂਗੇ ਜੜਾਂ, ਜਿਹੜੇ ਵੱਡੇ ਵੱਡੇ ਹੋਲਸੇਲਰ ਪੱਟਾਂ ਦੇ ਥਾਪੀਆਂ ਮਾਰਦੇ ਆ। ਬਾਬਾ ਕਲਕੱਤੇ ਵੀ ਜਾ ਆਇਆ, ਉਹ ਬਾਬਾ ਜਾ ਆਇਆ ਸੂਰਤ, ਬਾਬਾ ਜਾ ਆਇਆ ਬਹੁਤ ਦੂਰ ਦੂਰ ਤੱਕ। ਚੀਕਾਂ ਕਢਾਉਣੀਆਂ ਅੱਜ ਵੀਡੀਓ ਤੁਸੀਂ ਵੀ ਐਂਡ ਤੱਕ ਦੇਖ ਲਿਓ।
100 ਰੁਪਏ, 100 ਰੁਪਏ ਦਾ ਸੂਟ ਭਾਜੀ।
100 ਰੁਪਏ ਦਾ ਸੂਟ। ਆਹ ਦੇਖੋ ਜੀ, ਸਭ ਤੋਂ ਵੱਡਾ ਫਾਇਦਾ ਜਿਹੜਾ ਬਾਜ਼ਾਰ 'ਚ ਮਿਲਦਾ 500 ਦਾ ਇੱਕ, ਬਾਬੇ ਦੀ ਹੱਟੀ ਤੋਂ ਲੈ ਜਾਓ 500 ਦੇ 5, ਉਹ 100-100 ਰੁਪਏ ਦੇ ਸੂਟ
ਉਹ 150-150 ਰੁਪਏ ਮੀਟਰ ਦਾ ਕੱਪੜਾ ਡਿਜੀਟਲ ਉਹ ਭੈਣਾਂ ਭਰਾਵਾਂ ਨੂੰ ਦੇਣ ਜਾ ਰਹੇ ਆ ਭਾਜੀ 500 ਦੇ ਤਿੰਨ।
ਜੀ, ਰੇਟ ਸਿੱਧੇ ਅੱਧੇ ਕਰਤੇ ਪੂਰੀ।
ਅੱਜ ਦੀ ਵੀਡੀਓ ਤੁਹਾਨੂੰ ਸਹੁੰ ਲੱਗੇ ਮੇਰੀ, ਐਂਡ ਤੱਕ ਦੇਖਣਾ। ਕੋਟਨ ਦਾ ਸੂਟ ਚੁੰਨੀ ਨਾਲ।
ਕੋਈ ਚੰਗੀ ਚੀਜ਼ ਦਿਖਾਓ, 500-700 ਦਾ ਜਿੱਥੋਂ ਮਰਜ਼ੀ ਲੈ ਲਓ, ਇਹ 500-600 ਦਾ ਹਰ ਜਗ੍ਹਾ ਤੇ ਮਿਲਦਾ।
ਹਾਂਜੀ, ਉਹ ਬਾਬੇ ਦੀ ਹੱਟੀ ਤੇ ਮਿਲਣਾ 170 ਰੁਪਏ ਦਾ suit, single single suit courier 350 ਦਾ ਸੂਟ ਆ ਭਾਜੀ, 900 ਦੇ ਪੰਜ ਕਰਤੇ ਕੈਮਰਿਕ ਦੇ।
ਆਹ ਲਓ ਵੀ, ਭਾਵੇਂ ਲੈ ਜਾਓ ਸਿੰਗਲ ਸਿੰਗਲ ਸੂਟ, ਭਾਵੇਂ ਇੱਕ ਲੈ ਜਾਓ, ਦੋ ਲੈ ਜਾਓ, ਤਿੰਨ ਲੈ ਜਾਓ, ਚਾਰ ਲੈ ਜਾਓ, ਮਰਜ਼ੀ ਤੁਹਾਡੀ ਆ।
ਆ ਲੋ ਭਾਜੀ ਪਟਿਆਲਾ ਸਲਵਾਰ, ਆਹ ਦੇਖੋ ਐਲੋ ਸ਼ਰਟ, ਡਿਜ਼ਾਈਨ ਆਣਗੇ ਇੱਕ ਤੋਂ ਇੱਕ।
ਹਾਂਜੀ
ਆਹ ਦੇਖੋ ਭਾਜੀ ਪੀਸ ਦੁਪੱਟਾ ਨਾਲ। ਆ ਲੋ ਭਾਜੀ ਡਿਜ਼ਾਈਨ ਜਿੰਨੇ ਮਰਜ਼ੀ ਲਓ, 1000 ਦੇ ਚਾਰ, ਕਿਤੋਂ ਵੀ ਲੈ ਲਓ ਭਾਜੀ 550 600 ਦਾ ਸੂਟ। ਆਹ ਦੇਖੋ, ਆਹ ਦੇਖੋ ਚੀਜ਼ਾਂ, ਕੰਮ ਦੇਖੋ, ਕਢਾਈ ਦੇਖੋ, ਦੁਪੱਟੇ ਦੀ ਸਫਾਈ ਦੇਖੋ, ਕਟਵਰਕ ਕੀਤੇ ਚਨੌਨ ਦੇ ਦੁਪੱਟੇ ਨਾਲ, ਰੰਗ ਚਾਰ ਭਾਜੀ 700 ਦੇ ਦੋ।
ਜੀ ਹਾਂਜੀ।
ਜੀ
ਆਹ ਦੇਖੋ, ਜਿਹੜੇ ਬਾਜ਼ਾਰ 'ਚ 2-2 ਹਜ਼ਾਰ ਦੇ ਸੂਟ, ਬਾਬੇ ਦੀ ਹੱਟੀ ਤੇ ਪਾਕਿਸਤਾਨੀ ਸੂਟ ਸਿਰਫ 500 ਰੁਪਏ ਦਾ।
ਐਦਾਂ ਦੇ ਦੇਸੀ ਘਿਓ ਆ ਪੀਸ ਦਿਖਾ ਬਾਈ, ਇਹਨੂੰ ਕਹਿੰਦੇ ਕਲਕੱਤਾ।
ਜੀ ਜੀ।
ਆਹ ਦੇਖੋ ਕਲਕੱਤਾ, ਆਹ ਵੀ ਆ ਗਿਆ ਕਲਕੱਤਾ। ਆਹ ਦੇਖੋ ਕਲਕੱਤਾ ਨਵਾਂ, ਇੱਕ ਤੋਂ ਇੱਕ ਕਲਕੱਤਾ ਖੋਲਤਾ ਬਾਬੇ ਦੀ ਹੱਟੀ ਦੇ, ਫੈਂਸੀ ਤੋਂ ਫੈਂਸੀ ਸੂਟ। ਉਹ ਜ਼ਿਲ੍ਹਾ ਜਲੰਧਰ ਜਮਸ਼ੇਰ ਖਾਸ, ਵਿਆਹ ਸ਼ਾਦੀਆਂ ਲਈ ਸੂਟ ਲੈਣੇ ਆ, ਆਉਣਾ ਹੀ ਪੈਣਾ ਤੁਹਾਨੂੰ, ਵੱਡਾ ਫਾਇਦਾ ਹੋਊਗਾ, ਪੈਸੇ ਚਾਰ ਬਚਣਗੇ।
ਨਾ ਚੰਡੀਗੜ੍ਹ ਜਾਣ ਦੀ ਲੋੜ, ਨਾ ਮੋਹਾਲੀ ਜਾਣ ਦੀ ਲੋੜ, ਨਾ ਦਿੱਲੀ ਜਾਣ ਦੀ ਲੋੜ। ਆਹਾ ਸੂਟ ਜਿਹੜੇ ਬਾਜ਼ਾਰ 'ਚ 5000, 3500, 4000, ਬਾਬੇ ਦੀ ਹੱਟੀ ਤੇ 1300।
ਫਰੈਸ਼ ਆਈਟਮਾਂ ਤੁਹਾਡੇ ਅੱਗੇ ਖੋਲ ਰਿਹਾ। ਦੇਖੋ ਸਿਮਰ, ਆ ਸਿਮਰ ਦਾ ਸੂਟ 3500 4000 ਦਾ ਬਾਜ਼ਾਰ 'ਚ।
ਜੀ ਜੀ
ਇੱਕ ਲੋ ਚਾਹੇ 100 ਸੂਟ ਲੋ, ਗਰੰਟੀ ਬਾਬੇ ਦੀ ਹੱਟੀ ਤੇ ਰੇਟ ਦੀ, ਕੱਪੜਾ ਨਾ ਵਿਕਿਆ ਵਾਪਸੀ ਹੋ ਜਾਊਗਾ। ਉਹ ਪੈਕ ਪੈਕ ਸੈੱਟ ਬ੍ਰਾਂਡਡ ਲੈ ਜਾਓ, ਰੇਟ ਦਾਂਗੇ 1800 ਰੁਪਏ ਦਾ।
ਜੀ।
ਆਹ ਦੇਖੋ ਕਲਕੱਤੇ ਦਾ ਪੀਸ, ਭਾਜੀ, ਪੂਰੇ ਦਾ ਪੂਰਾ ਪੰਜਾਬ ਘੁੰਮ ਲੈਣਾ।
ਹਾਂਜੀ,
ਆਹ ਪੀਸ 3500 ਤੋਂ 4000 ਰੁਪਏ ਦਾ।
ਨਾਲੇ ਵੈਰਾਈਟੀਆਂ ਵੀ ਪੂਰੀਆਂ ਕੁੜੀਆਂ ਚਿੜੀਆਂ ਵਾਲੀਆਂ, ਮਿਡਲ ਏਜ ਦੀਆਂ, ਬਜ਼ੁਰਗਾਂ ਦੀਆਂ।
ਆਹ ਲੋ ਚੱਕੋ ਭਾਜੀ, 2200 ਰੁਪਏ ਦਾ ਸੂਟ ਕਰਤਾ ਭਾਜੀ।
ਸੂਟ ਕਹਿੰਦਾ ਮੈਂ ਸੋਹਣਾ, ਦੁਪੱਟਾ ਕਹਿੰਦਾ ਮੈਂ ਸੋਹਣਾ
ਮੈਂ ਕਹਿੰਦਾ ਜੀ ਰੇਟ ਸਭ ਤੋਂ ਸੋਹਣਾ। ਲੋ ਚੱਕੋ ਭਾਜੀ, ਪੂਰੇ ਪੰਜਾਬ ਦਾ ਧਮਾਕਾ ਭਾਜੀ, 2500 ਰੁਪਏ ਦਾ ਸੂਟ।
ਜੀ। ਦੇਖੋ, ਪੰਜਾਬ ਦੀ ਪਹਿਲੀ ਹੱਟੀ ਆ ਜਿੱਥੇ 100 ਰੁਪਏ ਦਾ ਸੂਟ ਸ਼ੁਰੂ ਆ, ਜਿੱਥੋਂ ਭਾਵੇਂ ਸਿੰਗਲ ਸਿੰਗਲ ਸੂਟ ਲੈ ਜਾਓ, ਵਾਪਸ ਕਰਕੇ ਨਵਾਂ ਲੈ ਜਾਓ, ਨਹੀਂ ਵਿਕਿਆ, ਟੌਪ ਟੌਪ ਦੇ ਤੋਹਫੇ ਦੇ ਰਹੇ ਆ। 25 25 30 30 ਹਜ਼ਾਰ ਵਾਲੇ ਸਾਡੇ ਕੋਲ 5 5 7 7 8 8 ਹਜ਼ਾਰ ਸੂਟ ਮਿਲ ਰਿਹਾ, ਮਤਲਬ ਸਾਰੇ ਪਾਸੇ ਫਾਇਦਾ। ਸੋ ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਬਾਬੇ ਦੀ ਹੱਟੀ ਜਮਸ਼ੇਰ ਖਾਂ, ਜਿੱਥੇ ਰੱਖੜੀ ਦੇ ਤਿਉਹਾਰ ਤੇ ਬਹੁਤ ਵੱਡੀਆਂ ਆਫਰਾਂ ਲਾਤੀਆਂ। ਉਹ ਸੂਟਾਂ ਦੇ ਰੇਟ ਸੁਣ ਲਿਓ, ਸੂਟਾਂ ਦੇ ਰੇਟ ਸੁਣ ਕੇ ਤੁਹਾਡੇ ਕੰਨ ਦੇ ਪਰਦੇ ਪਾੜ ਜਾਣੇ ਆ, ਕਿਉਂਕਿ ਰੇਟ ਇਦਾਂ ਦੇ ਹੋਣੇ ਆ ਨਾ ਲੁਧਿਆਣੇ, ਨਾ ਜਲੰਧਰ, ਨਾ ਅੰਮ੍ਰਿਤਸਰ, ਉਹ ਭਾਵੇਂ ਅੰਬਾਲੇ ਚਲ ਜਾਓ, ਦਿੱਲੀ ਚਲ ਜਾਓ, ਬੰਬੇ ਚਲ ਜਾਓ, ਨਹੀਂ ਮਿਲਣੇ। ਅੱਜ ਜੜ੍ਹਾਂ ਹਿਲਾ ਦਿਆਂਗੇ ਜੜ੍ਹਾਂ, ਜਿਹੜੇ ਵੱਡੇ ਵੱਡੇ ਹੋਲਸੇਲਰ ਪੱਟਾਂ ਦੇ ਥਾਪੀਆਂ ਮਾਰਦੇ ਆ। ਬਾਬਾ ਕਲਕੱਤੇ ਵੀ ਜਾ ਆਇਆ, ਉਹ ਬਾਬਾ ਜਾ ਆਇਆ ਸੂਰਤ, ਬਾਬਾ ਜਾ ਆਇਆ ਬਹੁਤ ਦੂਰ ਦੂਰ ਤੱਕ। ਚੀਕਾਂ ਕਢਾਉਣੀਆਂ ਅੱਜ ਵੀਡੀਓ ਤੁਸੀਂ ਵੀ ਐਂਡ ਤੱਕ ਦੇਖ ਲਿਓ। ਬਾਬਾ ਜੀ ਫਾਇਦਾ ਕਰ ਦਿਓ, ਰੱਖੜੀ ਦਾ ਤਿਉਹਾਰ ਆ।
ਧੱਕ ਪਾਣੀ ਹੈ ਧੱਕ ਭਾਜੀ। ਆ ਦੇਖੋ ਸੂਟ ਆ ਗਏ ਨੇ, ਉਹ ਚੀਜ਼ਾਂ ਦੇਖੋ, ਡਿਜੀਟਲ ਪ੍ਰਿੰਟ ਆ ਗਏ ਨੇ।
ਆਏ ਹਾਏ ਹਾਏ ਹਾਏ,
ਓਏ ਹੋਏ ਹੋਏ ਹੋਏ, ਮੈਂ ਕਹਿੰਦਾ ਰੇਟਾਂ ਦੇ ਕਰ ਦੇਣੇ ਆਪਾਂ ਖਿਲਾਰੇ।
ਇਹ ਬਾਜ਼ਾਰ 'ਚ 4-400 5-500 ਵਾਲੇ ਸੂਟ ਤੁਹਾਨੂੰ ਦਿਖਾ ਰਹੇ ਆ, ਪਰ ਰੇਟ ਸੁਣ ਲਿਓ ਤੁਸੀਂ,
ਓ ਭਾਜੀ, ਉਹ ਬਾਜ਼ਾਰ ਹੈ, ਇਹ ਬਾਬੇ ਦੀ ਹੱਟੀ, 100 ਰੁਪਏ, 100 ਰੁਪਏ ਦਾ ਸੂਟ ਭਾਜੀ।
100 ਰੁਪਏ ਦਾ ਸੂਟ। ਆਹ ਦੇਖੋ ਜੀ, ਸਭ ਤੋਂ ਵੱਡਾ ਫਾਇਦਾ ਜਿਹੜਾ ਬਾਜ਼ਾਰ 'ਚ ਮਿਲਦਾ 500 ਦਾ ਇੱਕ, ਬਾਬੇ ਦੀ ਹੱਟੀ ਤੋਂ ਲੈ ਜਾਓ 500 ਦੇ 5। ਉਹ 100-100 ਰੁਪਏ ਦੇ ਸੂਟ, 100-100 ਰੁਪਏ ਦੇ ਸੂਟ ਦੇਣੇ ਆ
ਓ ਭਾਜੀ ਤੁਸੀਂ ਆਹ ਦੇਖੋ, ਡਿਜੀਟਲ ਪ੍ਰਿੰਟ ਆ ਗਏ ਨੇ। ਆਹ ਦੇਖੋ ਚੀਜ਼ਾਂ, ਆਹ ਦੇਖੋ, ਇੱਕ ਤੋਂ ਇੱਕ ਪ੍ਰਿੰਟ ਭਾਜੀ, ਆਲ ਓਵਰ।
ਜੀ। ਹਾਂਜੀ ਹਾਂਜੀ, ਰੰਗ ਵੀ ਸੋਹਣੇ ਸੋਹਣੇ
ਹਾਂਜੀ, ਉਹ 150-150 ਰੁਪਏ ਮੀਟਰ ਦਾ ਕੱਪੜਾ ਡਿਜੀਟਲ, ਉਹ ਭੈਣਾਂ ਭਰਾਵਾਂ ਨੂੰ ਦੇਣ ਜਾ ਰਹੇ ਆ ਭਾਜੀ 500 ਦੇ ਤਿੰਨ।
ਜੀ। ਰੇਟ ਸਿੱਧੇ ਅੱਧੇ ਕਰਤੇ, ਜਿਹੜੇ ਬਾਜ਼ਾਰ 'ਚ ਮਿਲਦੇ 1000 ਦੇ ਤਿੰਨ, ਇੱਥੇ ਕਰਤੇ 500 ਦੇ ਤਿੰਨ। 500 ਦੇ ਤਿੰਨ ਸੂਟ ਲੈ ਜਾਓ।
ਭਾਜੀ, 500 ਦੇ ਤਿੰਨ ਕਰਤੇ ਆ ਭਾਜੀ। ਆ ਦੇਖੋ ਤਾਂ ਸਹੀ, ਉਹ ਕਢਾਈਆਂ, ਡਿਜ਼ਾਈਨਿੰਗਾਂ, ਪ੍ਰਿੰਟਿੰਗਾਂ ਦੇਖੋ ਤੁਸੀਂ। ਆਹ ਦੇਖੋ ਪ੍ਰਿੰਟ, ਇਹਨੂੰ ਕਹਿੰਦੇ ਆ ਪ੍ਰਿੰਟ। ਆਹ ਦੇਖੋ ਪ੍ਰਿੰਟ
ਦੇਖੋ ਜੀ, ਫਾਇਦਾ ਲੈਣਾ ਸਵੇਰੇ ਹੀ ਆ ਜਾਓ, ਵੱਡੇ ਫਾਇਦੇ ਹੋ ਜਾਣੇ ਆ। 7 ਤਰੀਕ 8 9, ਮਤਲਬ ਵੀਰ ਸ਼ੁੱਕਰ ਸ਼ਨੀ ਐਤਵਾਰ ਤਾਂ ਮੈਂ ਕਿਹਾ ਚੀਕਾਂ ਕਢਾ ਦਾਂਗੇ ਸੂਟਾਂ ਦੇ ਰੇਟਾਂ ਦੀਆਂ।
ਭਾਜੀ, ਆਹ ਦੇਖੋ ਤੁਸੀਂ, ਇਹਦੀ ਸੇਲ 3 ਦਿਨ ਦੀ ਹੈ, ਐਤਵਾਰ ਤੱਕ ਦੀ ਗਰੰਟੀ ਕੋਈ ਨਹੀਂ ਭਾਜੀ। ਇਹ 150 ਰੁਪਏ ਮੀਟਰ ਦਾ ਕੱਪੜਾ ਆ, ਓਏ ਆਪਾਂ ਦੇਣਾ 500 ਦੇ ਤਿੰਨ।
ਹਾਂਜੀ ਜੀ ਬਈ, ਜੇ ਤੁਸੀਂ ਲੈਣੇ ਆ ਫਾਇਦੇ ਆ ਜਾਓ ਐਤਵਾਰ ਤੱਕ, ਬਹੁਤ ਵੱਡੇ ਫਾਇਦੇ। ਆ ਲਓ ਜੀ, ਆ ਕੁੰਡਲੀ 'ਚ ਹੋਰ ਵੀ ਕੱਢ ਕੱਢ ਦਿਖਾਉਣੇ ਆ, ਬੀਨ ਪਜਾਵਾਂਗੇ ਪੂਰੀ।
ਅੱਜ ਦੀ ਵੀਡੀਓ ਤੁਹਾਨੂੰ ਸੌ ਲੱਗੇ ਮੇਰੀ, ਐਂਡ ਤੱਕ ਦੇਖਣਾ ਵੀ ਭਾਜੀ ਅੱਜ ਬੜਾ ਵੱਡਾ ਧਮਾਕਾ ਕਰਨ ਜਾ ਰਹੇ ਆ ਰੇਟਾਂ ਦਾ।
ਹਾਂਜੀ
ਆ ਲਓ ਭਾਜੀ, ਕੈਮਰਿਕ ਦਾ ਸੂਟ, ਕੱਲਾ ਕੱਲਾ ਸੂਟ ਕੋਰੀਅਰ ਹੋ ਜਾਣਾ।
ਜੀ,
ਆ ਜਾਓ, ਕੈਮਰਿਕ ਦਾ ਸੂਟ ਚੁੰਨੀ ਨਾਲ,
ਤੁਸੀਂ ਠੀਕ ਹੋ? ਦੁਕਾਨਦਾਰ ਕਹਿੰਦੇ 10,000 ਦੀ ਸ਼ਾਪਿੰਗ ਕਰੋ ਤਾਂ ਕੋਰੀਅਰ ਕਰਨਾ, ਤੁਸੀਂ ਕਹਿੰਦੇ ਹੋ ਸਿੰਗਲ ਸਿੰਗਲ ਸੂਟ ਕਰ ਦਿਓਗੇ।
ਸਿੰਗਲ ਸਿੰਗਲ ਸੂਟ ਕੋਰੀਅਰ। 350 ਦਾ ਸੂਟ ਆ ਭਾਜੀ, 900 ਦੇ 5 ਕਰਤੇ ਕੈਮਰਿਕ ਦੇ।
ਆਹ ਲਓ ਵੀ, ਮਤਲਬ ਸਿੱਧੋ ਸਿੱਧਾ ਜਿਹੜਾ 700 ਦੇ 2, ਇੱਥੇ 900 ਦੇ 5, 180 ਦਾ ਸੂਟ ਪੂਰੇ ਇੰਡੀਆ ਨਹੀਂ ਪੂਰੇ ਵਰਲਡ 'ਚ ਜਿੱਥੇ ਮਰਜ਼ੀ ਆ, ਸ਼ਿਪਿੰਗ ਫ੍ਰੀ
ਉਹ ਭਾਜੀ ਇਹਦੇ ਨਾਲ ਵੀ ਤੱਗੜ ਸਾਹਿਬ ਵੱਡਾ ਧਮਾਕਾ, ਉਹ ਇਹਦਾ ਰੰਗ ਖਰਾਬ ਕਰਕੇ ਲਿਆਣਾ, ਨਵਾਂ ਵੀ ਦੇ ਦਾਂਗੇ, 900 ਦੇ 5।
ਜੀ। ਲਓ, ਪੂਰੇ ਇੰਡੀਆ ਦੇ ਵਿੱਚ ਸ਼ਿਪਿੰਗ ਦੀ ਸਰਵਿਸ ਹੈਗੀ ਆ, ਸ਼ਿਪਿੰਗ ਕਰ ਦਿਆਂਗੇ 900 ਦੇ 5 ਸੂਟ। ਪਰ ਵੱਡਾ ਫਾਇਦਾ ਕੀ ਆ, ਜੇ ਤੁਸੀਂ ਬਾਬੇ ਦੀ ਹੱਟੀ ਤੇ ਪਹੁੰਚ ਜਾਓਗੇ ਲੱਖਾਂ ਰੁਪਏ ਬਚ ਜਾਣੇ ਆ। ਬਾਜ਼ਾਰ 'ਚ ਜਿਹੜਾ 25,000 ਦਾ ਕੱਪੜਾ ਲੈਣਾ ਤੁਸੀਂ ਰੱਖੜੀ ਦੇ, ਇੱਥੇ 7-8,000 'ਚ ਤੁਹਾਨੂੰ ਮਿਲ ਜਾਣਾ ਆ।
ਆ ਲਓ ਭਾਜੀ ਕੈਮਰਿਕ ਦਾ ਸੂਟ, ਆ ਲਓ ਚੁੰਨੀ ਪਿਓਰ ਦੀ।
ਹਾਂਜੀ, ਚੁੰਨੀ
ਹਾਂਜੀ, ਚੁੰਨੀ ਪਿਓਰ ਦੀ, ਰੰਗ 4, ਡਿਜ਼ਾਈਨ 20,
ਬ੍ਰਾਂਡ ਵੱਡਾ, ਓਮ ਸ਼ੈਬ ਫੈਬ,
ਆਲ ਓਵਰ ਕੈਮਰਿਕ ਦਾ ਸੂਟ, ਚੁੰਨੀ ਪਿਓਰ ਦੀ।
ਰੰਗ ਬਹੁਤ ਸਾਰੇ ਆ।
ਮੈਂ ਕਿਹਾ ਰੰਗ ਬਹੁਤ ਸੋਹਣੇ ਸੋਹਣੇ ਐ। ਉਹ ਬਾਈ ਜਿਨ੍ਹਾਂ ਨੇ ਵੇਚਣ ਲਈ ਲੈਣਾ, ਉਹ ਕੋਈ ਪੈਕ ਬੁੱਕ ਮੁੱਠੇ ਮੱਠੇ ਲੈਣ ਦੀ ਲੋੜ ਨਹੀਂ ਹੋਲਸੇਲਰਾਂ ਕੋਲ, ਉਹ ਕੱਲਾ ਕੱਲਾ ਲੈ ਜਾਓ, ਨਾ ਵਿਕੇ ਵਾਪਸੀ। ਲੋ 1000 ਦੇ 5 ਕਰਤੇ ਆ।
ਉਹ ਤੁਸੀਂ ਪੁੱਠੇ ਜੰਮੇ ਹੋ, ਗੱਲਾਂ ਕਿਹੜੀਆਂ ਕਰੀ ਜਾਂਦੇ ਹੋ, ਮਜ਼ਾਕ ਨਹੀਂ ਕਰਨਾ, ਗੱਲ ਸਿੱਧੀ
ਪਹਿਲਾਂ ਮੈਨੂੰ ਦੱਸ, ਬੰਦਾ ਸਿੱਧਾ ਹੀ ਜੰਮਦਾ ਕਿ ਪੁੱਠਾ, ਮੈਨੂੰ ਵੀ ਨਹੀਂ ਪਤਾ।
ਨਹੀਂ, ਪਰ ਗੱਲਾਂ ਕੀ ਕਰੀ ਜਾਂਦੇ ਹੋ? ਹੋਲਸੇਲਰ ਦਾ ਦਿੰਦਾ ਆਪਣੇ ਮੁੱਠੇ ਮੁੱਠੇ, ਤੁਸੀਂ ਕਹਿੰਦੇ ਹੋ ਸਿੰਗਲ ਸਿੰਗਲ।
ਮੈਂ ਕਹਿਣਾ ਭਾਜੀ ਏਦਾਂ ਦੀਆਂ ਚੀਜ਼ਾਂ ਆਹ ਦੇਖ ਵੀਰੇ, ਓਏ ਏਦਾਂ ਦੇ ਪ੍ਰਿੰਟ,
ਉਹ ਤੁਹਾਡੇ ਨੁਕਸ ਪੈ ਗਿਆ, ਗਰਮੀ ਜ਼ਿਆਦੀ ਆ। ਗੱਲ ਇਹ ਆ ਵੀ ਤੁਸੀਂ
ਉਹ ਮੈਂ ਟਿੰਡ ਕਰਾ ਲਈਏ, ਸਾਈਡਾਂ ਤੋਂ ਗਰਮੀ ਲੱਗਦੀ ਨਹੀਂ, ਰੇਟਾਂ ਦੇ ਧਮਾਕੇ ਪਾਤੇ, ਏਸੀ ਲਾਤੇ, 1000 ਦੇ 5।
ਹੋਲਸੇਲਰਾਂ ਨੂੰ ਭਜਾਉਣਾ ਚਾਹੁੰਦੇ ਹੋ, ਡਿਸਟਰਬ ਕਰਨਾ ਚਾਹੁੰਦੇ ਹੋ, ਵਿਕੋ।
ਉਹ ਸਾਰਿਆਂ ਦਾ ਸ਼ਹਿਰ ਮੈਨੂੰ ਭਜਾਉਣ ਨੂੰ ਫਿਰਦਾ ਸੀ, ਬਾਬੇ ਦੀ ਬੰਦ ਹੋ ਜਾਣੀ ਹੈ। ਚੱਕੋ 900 ਦੇ 5, 1000 ਦੇ 5 ਕਰਤੇ ਆ ਜੀ।
ਇਹ ਤਾਂ ਉਹ ਗੱਲ ਹੋਈ, ਸ਼ੇਰ ਆ ਗਿਆ, ਸ਼ੇਰ ਆ ਗਿਆ, ਸ਼ੇਰ ਆ ਗਿਆ, ਪਰ ਸ਼ੇਰ ਉਧਰ ਨੂੰ ਹੀ ਪੈ ਗਿਆ ਦੂਜੇ ਪਾਸੇ।
ਉਹ ਮੈਂ ਕਿਹਾ ਜੀ 900 ਦੇ 5 ਵੀ ਦਿਖਾਤੇ, 1000 ਦੇ 5 ਵੀ ਦਿਖਾਤੇ, ਧਮਾਕਾ ਕਰਤਾ, ਚੱਕੋ ਜੀ।
ਨਾਲੇ ਭਾਵੇਂ ਲੈ ਜਾਓ ਸਿੰਗਲ ਸਿੰਗਲ ਸੂਟ, ਭਾਵੇਂ ਇੱਕ ਲੈ ਜਾਓ, ਦੋ ਲੈ ਜਾਓ, ਤਿੰਨ ਲੈ ਜਾਓ, ਚਾਰ ਲੈ ਜਾਓ, ਮਰਜ਼ੀ ਤੁਹਾਡੀ ਆ।
ਭਾਜੀ ਆਹ ਦੇਖੋ ਪੀਸ, ਮੈਂ ਕਹਿੰਦਾ ਅੱਜ ਦੀ ਵੈਰਾਈਟੀ ਧੱਕ ਪਾਉਣ ਵਾਲੀ ਆ, ਵੀਡੀਓ ਨੂੰ ਸਕਿਪ ਨਾ ਕਰਨਾ, ਥੋੜੀ ਜਿਹੀ ਵੀਡੀਓ ਨਾ ਦੇਖਣਾ, ਪੂਰੀ ਦੇਖਣਾ। ਆ ਲੋ ਭਾਜੀ ਪਟਿਆਲਾ ਸਲਵਾਰ, ਆਹ ਦੇਖੋ, ਐਲੋ ਸ਼ਰਟ, ਡਿਜ਼ਾਈਨ ਆਣਗੇ ਇੱਕ ਤੋਂ ਇੱਕ।
ਹਾਂਜੀ,
ਆਹ ਦੇਖੋ ਭਾਜੀ ਪੀਸ, ਦੁਪੱਟਾ ਨਾਲ। ਆ ਲੋ ਭਾਜੀ ਡਿਜ਼ਾਈਨ ਜਿੰਨੇ ਮਰਜ਼ੀ ਲਓ, 1000 ਦੇ 4,
ਆਹ ਲਓ ਵੀ, ਆਹ ਵੀ ਮਤਲਬ ਤੁਹਾਨੂੰ 250 ਰੁਪਏ ਦਾ ਸੂਟ ਮਿਲ ਰਿਹਾ।
ਫੁੱਲ ਪਟਿਆਲਾ ਸਲਵਾਰ ਨਾਲ 1000 ਦੇ 4। ਪ੍ਰਿੰਟ ਦੇਖੋ ਜੀ, ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਵੈਰਾਈਟੀ, 1000 ਦੇ 4।
ਹਾਂਜੀ, ਦੇਖੋ ਬ੍ਰਾਂਡਡ ਕੱਪੜਾ ਦੇ ਰਹੇ ਆ, ਡਿਜ਼ਾਈਨ ਨਵੇਂ ਨਵੇਂ ਦੇ ਰਹੇ ਆ।
ਉਹ ਭਾਜੀ ਕੱਲਾ ਕੱਲਾ ਸੂਟ ਲੈ ਜਾਓ, ਕੱਲਾ ਕੱਲਾ, ਉਹ ਨਾ ਵਿਕਿਆ ਵਾਪਸੀ, 1000 ਦੇ 4।
ਦੇਖੋ ਇੱਥੇ ਬਾਜ਼ਾਰ ਵਾਂਗੂ ਇਹ ਨਹੀਂ ਵੀ ਸਵੇਰੇ 11 ਵਜੇ ਸ਼ਟਰ ਚੱਕਣਾ, ਭਾਵੇਂ 8 ਵਜੇ ਆ ਜਾਓ, 8:30 ਆ ਜਾਓ, 9 ਵਜੇ ਆ ਜਾਓ, ਸਵੇਰੇ ਸਵੇਰੇ ਹੀ ਆ ਜਾਓ, ਤਾਂ ਜੋ ਕਿ ਜਿਹੜੀ ਵੈਰਾਈਟੀ ਕੈਮਰੇ 'ਚ ਦਿਖਾ ਰਹੇ ਆ ਤੁਹਾਨੂੰ ਮਿਲ ਜਵੇ।
ਆ ਲੋ ਭਾਜੀ ਪਿਓਰ ਓਰੀਜਨਲ ਲਿਲਨ ਦਾ ਸੂਟ, ਮੈਂ ਇਹਦੀ ਇੰਨੀ ਗਾਰੰਟੀ ਦਿੰਦਾ, ਗੋਲਡ ਵਰਕਾ ਨੇੜੇ ਕਰਕੇ ਦਿਖਾ ਦੇ ਬਾਈ, ਇਹ ਗੋਲਡ ਦੀ ਰਹਿਣ ਹੈ।
ਜੀ ਜੀ, ਪੂਰਾ ਚਮਕਾ ਮਾਰਦਾ।
ਮੈਂ ਕਿਹਾ ਥਾਪੀਆਂ ਮਾਰ ਮਾਰ ਬੁਰਸ਼ ਨਾ ਧੋ ਲੋ, ਜੇ ਰੰਗ ਉਤਰ ਜੇ ਇਹਦਾ, ਗੋਲਡ ਉਤਰ ਜੇ ਤਾਂ ਵੀ ਨਵਾਂ ਦਾਂਗੇ।
ਜੀ
ਆ 150 ਰੁਪਏ ਮੀਟਰ ਦਾ ਕੱਪੜਾ ਆ, ਹੁਣ ਆਪਾਂ ਦੇਤਾ ਚੁੰਨੀ ਨਾਲ, ਇੱਕ ਨਾ ਇੱਕ ਫਰੀ, 600 ਦੇ ਦੋ।
ਜੀ, ਆ ਲਓ 300 ਰੁਪਏ ਦਾ ਸੂਟ ਰਹਿ ਗਿਆ। ਹੁਣ ਰੱਖੜੀ ਦੇ ਤਿਉਹਾਰ ਤੇ ਤੁਹਾਡੇ ਘਰ ਲੱਗ ਗਈਆਂ ਰੌਣਕਾਂ, ਹੁਣ ਪੈਸੇ ਦੇਣ ਦੀ ਲੋੜ ਨਹੀਂ, ਸੂਟ ਲੈ ਜਾਓ। ਬਾਜ਼ਾਰ 'ਚ 800 ਦਾ ਇੱਕ, ਬਾਬੇ ਦੀ ਹੱਟੀ ਤੇ 300 ਦਾ ਇੱਕ। ਲੈ ਜਾਓ ਜਿੰਨਾ ਮਰਜ਼ੀ ਕੱਪੜਾ, ਆ ਜਾਓ ਸਵੇਰੇ ਸਵੇਰੇ।
ਆ ਚੱਕੋ ਭਾਜੀ ਪ੍ਰਿੰਟ ਦੇਖੋ ਤੁਸੀਂ, ਮੈਂ ਕਹਿੰਦਾ ਕੱਲਾ ਕੱਲਾ ਸੂਟ। ਨੰਬਰ ਆ ਗਿਆ ਡਿਸਪਲੇ ਤੇ, ਜ਼ਿਲ੍ਹਾ ਜਲੰਧਰ ਜਮਸ਼ੇਰ ਖਾਸ, ਉਹ ਬਾਬੇ ਦੀ ਹੱਟੀ, ਰੰਗ 4, ਨਾ ਵਿਕਿਆ ਵਾਪਸੀ, ਇੱਕ ਨਾ ਇੱਕ ਫਰੀ, 600 ਦੇ ਦੋ,
ਜੀ। 600 ਦੇ ਦੋ ਆ ਵੀ, ਮਤਲਬ 300 ਰੁਪਏ ਦਾ ਸੂਟ।
600 ਦੇ ਦੋ ਭਾਜੀ, 300 ਰੁਪਏ ਦਾ ਸੂਟ ਕਰਤਾ। ਲੋ ਭਾਜੀ ਬਾਕੀ ਛੱਡੋ, ਆਹ ਦੇਖੋ ਸੂਰਤ ਦੀਆਂ ਪੈਕ ਮਿਲਾਂ ਦੇ ਪੈਕ ਬੰਡਲ, ਉਹ ਵੀ ਮਸਲੀਨ ਦਾ ਸੂਟ,
ਹਾਂਜੀ ਜੀ
ਕਿਤੋਂ ਵੀ ਲੈ ਲਓ ਭਾਜੀ 550 600 ਦਾ ਸੂਟ। ਆਹ ਦੇਖੋ, ਆਹ ਦੇਖੋ ਚੀਜ਼ਾਂ, ਕੰਮ ਦੇਖੋ, ਕਢਾਈ ਦੇਖੋ, ਦੁਪੱਟੇ ਦੀ ਸਫਾਈ ਦੇਖੋ, ਕਟਵਰਕ ਕੀਤੇ ਚਨੌਨ ਦੇ ਦੁਪੱਟੇ ਨਾਲ, ਰੰਗ 4 ਭਾਜੀ 700 ਦੇ ਦੋ।
ਜੀ, ਹਾਂਜੀ, 350 ਦਾ ਸੂਟ ਦੇਖੋ ਰੱਖੜੀ ਦੇ ਫਾਇਦੇ ਦਾ ਹੋ ਰਿਹਾ। ਜਿਨ੍ਹਾਂ ਨੇ ਵਿਆਹ ਸ਼ਾਦੀ ਦਾ ਦਾਜ ਪੇਟੀ ਦਾ ਕੱਪੜਾ ਲੈਣਾ ਉਹ ਵੀ ਆ ਜਾਓ, ਵੱਡੇ ਫਾਇਦੇ। ਦੁਕਾਨਦਾਰੋਂ, ਰੀਸੇਲਰੋਂ, ਨਵਾਂ ਕੰਮ ਸ਼ੁਰੂ ਕਰਨਾ, ਕਿਤੇ ਜਾਣ ਦੀ ਲੋੜ ਨਹੀਂ, ਬਾਬੇ ਦੀ ਹੱਟੀ।
ਉਹ ਮੈਂ ਕਹਿੰਦਾ ਵੱਡਾ ਧਮਾਕਾ। ਲੋ ਭਾਜੀ ਸੈਲੀਬ੍ਰਿਟੀ ਜਾਮ ਦਾ ਸੂਟ ਪਿਓਰ ਦੁਪੱਟਾ ਨਾਲ, ਫੁੱਟ ਵਾਲੇ 750 ਰੁਪਏ ਦਾ ਸੂਟ ਕਰਤਾ ਭਾਜੀ, ਇੱਕ ਨਾ ਇੱਕ ਫਰੀ, 600 ਦੇ ਦੋ।
ਫੋਟੋਆਂ ਵਾਲੇ ਪੀਸ ਆ ਲਓ। ਦੇਖੋ ਆ ਜਿੱਥੇ ਮਰਜ਼ੀ ਚੱਲ ਜਾਓ, ਚੈਲੰਜ ਕਰਦੇ ਆ 800 ਤੋਂ ਘੱਟ ਜੇ ਕੋਈ ਦੇ ਦੇਵੇ, ਪਰ ਬਾਬੇ ਦੀ ਹੱਟੀ ਤੇ ਆ ਜਾਓ, 600 ਦੇ ਦੋ ਚੱਕ ਲਓ, 300 ਰੁਪਏ ਦਾ ਸੂਟ।
ਲੋ ਸਰ ਧਮਾਕਾ ਦੇਖੋ ਫਿਰ ਸਰ, ਕੋਟਨ ਦਾ ਸੂਟ ਚੁੰਨੀ ਨਾਲ।
ਕੋਈ ਚੰਗੀ ਚੀਜ਼ ਦਿਖਾਓ, 500-700 ਦਾ ਜਿੱਥੋਂ ਮਰਜ਼ੀ ਲੈ ਲਓ, ਇਹ 500-600 ਦਾ ਹਰ ਜਗ੍ਹਾ ਤੇ ਮਿਲਦਾ।
ਹਾਂਜੀ, ਉਹ ਬਾਬੇ ਦੀ ਹੱਟੀ ਤੇ ਮਿਲਣਾ 170 ਰੁਪਏ ਦਾ ਸੂਟ,
170 ਰੁਪਏ ਦਾ ਸੂਟ,
170 ਰੁਪਏ ਦਾ ਸੂਟ ਭਾਜੀ।
ਮਜ਼ਾਕ ਤੇ ਨਹੀਂ ਕਰਦੇ ਤੁਸੀਂ?
ਮੈਂ ਕਿਹਾ ਧੱਕ ਬਾਤੀ ਆ ਰੇਟਾਂ ਦੀ ਭਾਜੀ।
ਆ ਲਓ ਜੀ, ਬਾਜ਼ਾਰ 'ਚ ਜਾਓ ਕਿਤੇ ਵੀ 500-700 ਤੋਂ ਘੱਟ ਨਹੀਂ ਸੂਟ ਮਿਲਣਾ, ਬਾਬੇ ਦੀ ਹੱਟੀ ਤੇ ਸਿਰਫ 170 ਰੁਪਏ ਦਾ ਸੂਟ।
ਆ ਲੋ ਭਾਜੀ ਡਿਜੀਟਲ ਕੁੜੀਆਂ ਦੇ ਪਾਉਣ ਨੂੰ ਵੈਰਾਈਟੀ ਦੇਖੋ ਤੁਸੀਂ, ਚੀਜ਼ਾਂ ਦੇਖੋ, ਦੁਪੱਟੇ ਦੇਖੋ।
ਹਾਂਜੀ ਜੀ
ਮੈਂ ਕਹਿੰਦਾ ਇੱਕ ਤੋਂ ਇੱਕ ਸੂਟ ਆਊਗਾ, ਇੱਕ ਤੋਂ ਇੱਕ ਡਿਜ਼ਾਈਨ ਆਊਗਾ।
ਜੀ,
ਉਹ ਬਾਈ ਜ਼ਿਲ੍ਹਾ ਜਲੰਧਰ ਜਮਸ਼ੇਰ ਖਾਸ ਬਾਬੇ ਦੀ ਹੱਟੀ ਤੇ ਆ ਜਾਓ, ਇਦਾਂ ਦੀਆਂ ਲੋਟਰੀਆਂ, ਇਦਾਂ ਦੇ ਧਮਾਕੇ, 400 ਦੇ 15 ਰੁਪਏ ਦਾ ਸੂਟ,
ਲਓ ਆ ਪਾਕਿਸਤਾਨੀ ਸੂਟ ਵੀ ਆ ਗਿਆ।
ਬਿਲਕੁਲ ਪਾਕਿਸਤਾਨੀ ਸੂਟ ਵੀ ਲੈ ਜਾਓ ਜੀ।
ਇਹ ਦੁਪੱਟਾ ਹੀ ਇਕੱਲਾ 1695 ਦਾ ਬਾਜ਼ਾਰ 'ਚ ਮਿਲਦਾ।
ਭਾਜੀ ਆਪਾਂ ਸੂਟ ਨਾਲ ਦੁਪੱਟਾ ਦੇਖੋ, ਸ਼ੀਸ਼ੇ ਵਾਲਾ ਦੁਪੱਟਾ ਨਾਲ 500 ਰੁਪਏ ਦਾ ਸੂਟ ਕਰਤਾ, ਚੱਕੋ ਸੇਲ ਲੱਗ ਗਈ ਹੈ ਜੀ।
ਹਾਂਜੀ, ਆ ਦੇਖੋ ਜਿਹੜੇ ਬਾਜ਼ਾਰ 'ਚ 2-2000 ਦੇ ਸੂਟ, ਬਾਬੇ ਦੀ ਹੱਟੀ ਤੇ ਪਾਕਿਸਤਾਨੀ ਸੂਟ ਸਿਰਫ 500 ਰੁਪਏ ਦਾ। ਰੰਗ, ਡਿਜ਼ਾਈਨ, ਪ੍ਰਿੰਟ ਇਹਦੇ ਵਿੱਚ ਕਾਫੀ ਮਿਲ ਜਾਣੇ।
ਆ ਲੋ ਭਾਜੀ ਪੀਸ ਦੇਖੋ ਜੀ, ਚੀਜ਼ ਦੇਖੋ, ਡਿਜ਼ਾਈਨ ਦੇਖੋ ਭਾਜੀ, ਇੱਕ ਤੋਂ ਇੱਕ।
ਜੀ।
ਦੁਪੱਟਾ ਨਾਲ ਨਾਲ ਖੋਲੀਓ ਭਾਜੀ, ਚੱਕੀ ਚੱਲੋ ਜੀ। ਡਿਜ਼ਾਈਨਰ ਸੂਟ 1000 1500 ਵਾਲੇ ਆ ਲਓ ਜੀ ਭਾਜੀ, 600 ਰੁਪਏ ਕਰਤੇ, 600 ਰੁਪਏ।
15 1500 ਵਾਲੇ ਵੀ 6-600 ਚ,
6-600 ਦੇ ਲਓ ਭਾਜੀ, 500 ਰੁਪਏ ਚ।
500 ਰੁਪਏ ਦਾ ਸੂਟ।
ਭਾਜੀ ਸੂਟ ਦੇਖੋ, ਦੁਪੱਟਾ ਦੇਖੋ ਸੀਕਵੈਂਸ ਵਰਕ ਦੇ ਨਾਲ, 500 ਰੁਪਏ ਦਾ ਸੂਟ ਭਾਜੀ।
ਆਹ ਦੇਖੋ ਵੀ ਜਿਨ੍ਹਾਂ ਨੇ ਵਿਆਹ ਸ਼ਾਦੀ ਦਾਜ ਬਰੀ ਦੇ ਕੱਪੜਾ ਲੈਣਾ, ਉਹਨਾਂ ਦੇ ਫਾਇਦੇ ਆ। ਬਾਜ਼ਾਰ 'ਚ 16 17 1500 ਜੋ ਮੰਗਦੇ ਦੇਈ ਜਾਂਦੇ ਹੋ, ਇੱਥੇ 500 ਰੁਪਏ ਦਾ ਸੂਟ ਦੇ ਰਹੇ ਆ, ਚੈੱਕ ਕਰ ਲਓ।
ਆ ਲਓ ਭਾਜੀ ਪੀਸ ਦੇਖੋ ਤੁਸੀਂ, ਇੱਕ ਤੋਂ ਇੱਕ ਡਿਜ਼ਾਈਨ, ਨਵੀਂ ਤੋਂ ਨਵੀਂ ਚੀਜ਼।
ਹਾਂਜੀ
ਆਹ ਦੇਖੋ ਆਰਟੀਕਲ ਭਾਜੀ, ਦੁਪੱਟੇ ਦੇਖੋ ਨਾਲ ਸ਼ਿਮਰ ਦਾ ਸੂਟ।
ਜੀ।
ਬਾਜ਼ਾਰ 'ਚ ਇਹੀ 2500, ਇਹੀ 3000, ਬਾਬੇ ਰੇਟ ਤੇ ਭਾਜੀ 1000 ਰੁਪਏ ਦਾ ਸੂਟ ਕਰਤਾ।
ਆ ਲਓ 1000 ਰੁਪਏ ਦਾ। ਸਾਡੇ ਕੋਲ 100 ਰੁਪਏ ਦਾ ਸੂਟ ਤੋਂ ਲੈ ਕੇ ਉੱਪਰ ਦੀ ਜਿਹੜੀ ਮਰਜ਼ੀ ਵੈਰਾਈਟੀ ਤੁਸੀਂ ਲੈ ਜਾਓ।
ਆਹ ਲਓ ਭਾਜੀ ਪੀਸ ਦੇਖੋ, ਡਿਜ਼ਾਈਨਿੰਗ ਦੇਖੋ, ਇੱਕ ਤੋਂ ਇੱਕ ਕਲਾਕਾਰੀ ਕੀਤੀ ਆ ਸੂਟ ਭਾਜੀ। ਆ ਲਓ 800 ਰੁਪਏ ਦਾ ਸੂਟ ਭਾਜੀ, 800 ਰੁਪਏ ਦਾ।
ਦੇਖੋ ਜੀ, ਹੁਣ ਜੰਮੀਆਂ ਤੇ ਜਾ ਜਾ ਕੇ 2-2000 22-2200 ਵਾਲੇ ਸੂਟ ਖਰੀਦਣ ਦੀ ਲੋੜ ਨਹੀਂ।
ਆ ਚੱਕ ਲੈ ਸਾਰੇ।
22-2200 ਵਾਲੇ ਸੂਟ 8-800 ਰੁਪਏ ਤੇ ਮਿਲਣੇ ਕਿੱਥੇ ਆ? ਬਾਬੇ ਦੀ ਹੱਟੀ
ਆ ਲਓ ਭਾਜੀ ਚੀਜ਼ ਦੇਖੋ ਹੁਣ ਤੁਸੀਂ, ਇਹ ਮੈਂ ਬ੍ਰਾਂਡ ਖੋਲਣ ਲੱਗਾ ਕਲਕੱਤੇ ਦੇ ਭਾਜੀ ਸੂਟ।
ਜੀ,
ਤੁਹਾਨੂੰ ਦੱਸਿਆ ਸੀ ਨਾ ਕਲਕੱਤੇ ਜਾ ਕੇ ਆਏ ਆ।
ਜਿੱਥੋਂ ਆਏ ਹੋ 2 ਦਿਨ ਪਹਿਲਾਂ
ਮੈਂ ਕਿਹਾ ਆ ਲਓ ਭਾਜੀ ਪੀਸ ਦੇਖੋ ਤੁਸੀਂ, ਆਹ ਬਾਜ਼ਾਰਾਂ 'ਚ 3000 3500 ਰੁਪਏ ਦਾ ਸੂਟ ਹੈ। ਆ ਲਓ ਭਾਜੀ ਪੀਸ।
ਜੀ।
ਆਹ ਦੇਖੋ ਭਾਜੀ ਸ਼ਰਟ, ਆਹ ਦੇਖੋ ਕੰਮ ਕੀਤਾ ਹੋਇਆ, ਹੈਂਡ ਵਰਕ ਦਾ ਕੰਮ ਭਾਜੀ ਸਾਰਾ।
ਹਾਂਜੀ,
ਆਹ ਲਓ ਦੁਪੱਟਾ ਨਾਲ ਸੈੱਟ ਲਓ, ਚਾਹੇ ਕੱਲਾ ਕੱਲਾ ਪੀਸ ਲਓ, ਚਾਹੇ ਵੇਚਣ ਲਈ ਲਓ, ਚਾਹੇ ਵਿਆਹ ਸ਼ਾਦੀਆਂ ਲਈ ਲਓ ਭਾਜੀ, ਰੇਟ ਹੋਲਸੇਲ 1600 ਰੁਪਏ ਦਾ ਸੂਟ ਭਾਜੀ।
ਆਹ ਦੇਖੋ ਜੀ, ਬਾਬੇ ਦੀ ਹੱਟੀ ਨੇ ਵੈਸੇ ਵਹਿਮ ਕੱਢਤੇ ਦੁਕਾਨਦਾਰ ਦੇ ਜਿਹੜੇ ਕਹਿੰਦੇ ਵੀ 100 200 1000 ਤੱਕ ਹੀ ਆ। ਆਹ ਵੀ ਦੇਖੋ 35 3500 4-4000 ਵਾਲੇ ਕੋਈ 1200 1400 1500 ਇੰਨੀਆਂ ਕੁ ਰੇਂਜਾਂ ਦੇ ਵਿੱਚ ਹੈਵੀ ਸੂਟ
ਮੈਂ ਕਿਹਾ ਭਾਜੀ ਰੇਟਾਂ ਦੇ ਧਮਾਕੇ ਪਾ ਤੇ ਕਲਕੱਤੇ ਦੀਆਂ ਆਈਟਮਾਂ ਲਓ ਜੀ ਭਾਜੀ, ਪਿਓਰ ਔਰਗੈਂਜ਼ਾ ਦਾ ਸੂਟ। ਆਹ ਕੰਮ ਦੇਖੋ ਕੀਤਾ ਹੋਇਆ, ਕੰਮ ਦੇਖੋ ਭਾਜੀ, ਚੀਜ਼ਾਂ ਦੇਖੋ, ਦੁਪੱਟੇ ਦੇਖੋ ਨਾਲ ਫੋਰ ਸਾਈਡ।
ਜੀ। ਜੀ।
ਇਹ 2500 3000 ਰੁਪਏ ਦਾ ਸੂਟ ਬਾਜ਼ਾਰ 'ਚ ਭਾਜੀ 1800 ਰੁਪਏ ਦਾ ਸੂਟ ਆ ਲਓ ਜੀ।
ਬਾਬੇ ਦੀ ਹੱਟੀ ਦਾ ਤੁਸੀਂ ਇਹ ਚੈੱਕ ਕਰੋ, ਰੰਗ ਕਿੰਨੇ ਸੋਹਣੇ ਸੋਹਣੇ ਆ, ਡਿਜ਼ਾਈਨ ਕਿੰਨੇ ਸੋਹਣੇ ਆ। ਜਿਹੜੀਆਂ ਕੁੜੀਆਂ ਕਹਿੰਦੀਆਂ ਹਲਕੇ ਹਲਕੇ ਸੂਟ ਚਾਹੀਦੇ ਆ, ਹਲਕਾ ਹਲਕਾ ਵਰਕ ਚਾਹੀਦਾ, ਉਹੋ ਜਿਹੇ ਚੀਜ਼ਾਂ
ਮੈਂ ਕਿਹਾ ਭਾਜੀ 100 ਰੁਪਏ ਦਾ ਸੂਟ ਸਟਾਰਟ ਆ, ਵੱਡਾ ਧਮਾਕਾ ਸੇਲ ਲੱਗੀ ਬਾਬੇ ਦੀ ਹੱਟੀ ਤੇ।
ਜੀ।
ਇਦਾਂ ਦੀਆਂ ਚੀਜ਼ਾਂ, ਇਦਾਂ ਦੇ ਧਮਾਕੇ, ਓਏ ਹੋਏ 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 ਹੋਏ। ਆਹ ਦੇਖੋ ਭਾਜੀ ਸੂਟ ਭਾਜੀ 1300 ਚ।
ਨਾ ਚੰਡੀਗੜ੍ਹ ਜਾਣ ਦੀ ਲੋੜ, ਨਾ ਮੋਹਾਲੀ ਜਾਣ ਦੀ ਲੋੜ, ਨਾ ਦਿੱਲੀ ਜਾਣ ਦੀ ਲੋੜ। ਆਹਾ ਸੂਟ ਜਿਹੜੇ ਬਾਜ਼ਾਰ 'ਚ 5000 3500 4000, ਬਾਬੇ ਦੀ ਹੱਟੀ ਤੇ 1300। ਇਸ ਲਈ ਕਹਿੰਦੇ ਆ ਜਿਹੜੀ 1 ਲੱਖ ਦੀ ਦਾਜਬਰੀ ਬਾਜ਼ਾਰ 'ਚ, ਬਾਬੇ ਦੀ ਹੱਟੀ ਤੋਂ 30,000 ਰੁਪਏ 'ਚ।
ਆ ਲਓ ਭਾਜੀ, ਆਹ ਦੇਖੋ ਚੀਜ਼ਾਂ ਬਣੀਆਂ ਹੋਈਆਂ।
ਤੋਹਫੇ ਆ ਤੋਹਫੇ, ਚੀਜ਼ਾਂ ਨਹੀਂ ਇਹ।
ਮੈਂ ਕਿਹਾ ਐਂਡ ਹੀ ਕਰਾ ਦੇਣਾ, ਰੇਟਾਂ ਦਾ ਧਮਾਕਾ ਹੀ ਪਾ ਦੇਣਾ ਭਾਜੀ।
ਦੁਪੱਟਾ ਵੀ ਟੌਪ ਦਾ, ਹਲਕਾ ਹਲਕਾ।
ਕਲਕੱਤੇ ਦੀਆਂ ਚੀਜ਼ਾਂ ਭਾਜੀ, ਬ੍ਰਾਂਡ ਆ ਲੋ ਫੜੋ 5-5 ਹਜ਼ਾਰ ਵਾਲੇ ਸੂਟ 25-2500 ਰੁਪਏ।
25-2500 ਚ ਕਰਦੇ ਵੀ।
ਮੈਂ ਕਿਹਾ ਭਾਜੀ ਇੱਕ ਇੱਕ ਸੂਟ ਦਾ ਧਮਾਕਾ ਪਾਤਾ। ਆ ਫਰੈਸ਼ ਆਈਟਮਾਂ ਤੁਹਾਡੇ ਅੱਗੇ ਖੋਲ ਰਿਹਾ, ਦੇਖੋ ਸ਼ਿਮਰ।
ਜੀ।
ਆ ਸ਼ਿਮਰ ਦਾ ਸੂਟ 3500 4000 ਦਾ ਬਾਜ਼ਾਰ 'ਚ।
ਜੀ।
ਆ ਲੋ ਭਾਜੀ ਪੀਸ ਤੇ ਆ ਲੋ ਦੁਪੱਟਾ ਨਾਲ।
ਹਾਂਜੀ।
ਇੱਕ ਲੋ ਚਾਹੇ 100 ਸੂਟ ਲੋ, ਗਰੰਟੀ ਬਾਬੇ ਦੀ ਹੱਟੀ ਦੇ ਰੇਟ ਦੀ, ਕੱਪੜਾ ਨਾ ਵਿਕਿਆ ਵਾਪਸੀ ਹੋ ਜਾਊਗਾ। ਉਹ ਪੈਕ ਪੈਕ ਸੈੱਟ ਬ੍ਰਾਂਡਡ ਲੈ ਜਾਓ, ਰੇਟ ਦਾਂਗੇ 1800 ਰੁਪਏ ਦਾ ਸੂਟ ਭਾਜੀ।
ਤੁਹਾਨੂੰ ਬਾਰ-ਬਾਰ ਕਹੀ ਜਾਂਦੇ ਆ, ਨਵਾਂ ਕੰਮ ਸ਼ੁਰੂ ਕਰਨ ਵਾਲੇ ਰੀਸੇਲਰ ਪਿੰਡਾਂ ਦੇ ਵਿੱਚ ਦੁਕਾਨਾਂ ਆ ਜਾਓ। ਹੁਣ ਤੱਕ ਬਾਬੇ ਨੇ ਹਜ਼ਾਰਾਂ ਹੀ ਦੁਕਾਨਾਂ ਖੁਲਾਤੀਆਂ ਪੂਰੇ ਇੰਡੀਆ ਦੇ ਵਿੱਚ, ਤੁਸੀਂ ਵੀ ਆ ਜਾਓ।
ਆ ਦੇ ਦੇ ਬਈ।
ਨਾਲ ਦੀ ਨਾਲ ਆ ਦੇਖੋ, ਨਾਲ ਦੀ ਨਾਲ ਤੁਹਾਨੂੰ ਅਸੀਂ ਰੇਟ ਦੱਸੀ ਜਾਂਦੇ ਆ, ਕੱਲੇ ਕੱਲੇ ਸੂਟ ਦਾ ਰੇਟ ਦੱਸ ਰਹੇ ਆ।
ਆ ਲੋ ਭਾਜੀ ਚੀਜ਼ਾਂ ਦੇਖੋ, ਬ੍ਰਾਂਡ ਖੋਲਦੇ ਆ ਬਾਬੇ ਦੀ ਹੱਟੀ ਦੇ। ਭਾਜੀ ਬੈਠੇ ਜ਼ਰੂਰ ਆ ਪਿੰਡ 'ਚ, ਪਰ ਸ਼ੋਰੂਮਾਂ ਦੇ ਅੱਗੇ ਦੀਆਂ ਆਈਟਮਾਂ ਰੱਖੀਆਂ ਆਪਾਂ, ਕਲਕੱਤਾ ਰੱਖਿਆ ਡਾਇਰੈਕਟ।
ਹਾਂਜੀ। ਹਾਂਜੀ।
ਆਹ ਦੇਖੋ ਕਲਕੱਤੇ ਦਾ ਪੀਸ ਭਾਜੀ, ਪੂਰੇ ਦਾ ਪੂਰਾ ਪੰਜਾਬ ਘੁੰਮ ਲੈਣਾ।
ਹਾਂਜੀ।
ਆਹ ਪੀਸ 3500 ਤੋਂ 4000 ਰੁਪਏ ਦਾ।
ਨਾਲੇ ਵੈਰਾਈਟੀਆਂ ਵੀ ਪੂਰੀਆਂ ਕੁੜੀਆਂ ਚਿੜੀਆਂ ਵਾਲੀਆਂ, ਮਿਡਲ ਏਜ ਦੀਆਂ, ਬਜ਼ੁਰਗਾਂ ਦੀਆਂ।
ਆਹ ਲੋ ਚੱਕੋ ਭਾਜੀ, 2200 ਰੁਪਏ ਦਾ ਸੂਟ ਕਰਤਾ ਭਾਜੀ।
ਲਓ, ਮੈਂ ਚੈਲੰਜ ਕਰਦਾ, ਜੇ ਹੋਰ ਕਿਤੋਂ 2200 ਰੁਪਏ ਚ ਸੂਟ ਮਿਲ ਜਵੇ ਜਿਹੜਾ ਬਾਬੇ ਦੀ ਹੱਟੀ ਤੇ ਦੇ ਰਹੇ ਆ, ਇੱਥੇ 5-5 ਰੁਪਏ, 10-10 ਰੁਪਏ, 20-20 ਰੁਪਏ ਦੇ ਮਾਰਜਨ ਦੇ ਕੱਪੜਾ ਵੇਚਿਆ ਜਾਂਦਾ।
ਉਹ ਭਾਜੀ ਆ ਸੀਜ਼ਨ 'ਚ ਮਾਰਜਨ ਨਹੀਂ ਲੈਣਾ, ਨਾ ਕਮਾਣਾ ਸੀ ਕਮਾ ਲਿਆ, ਕੀ ਕਰਨੇ ਪੈਸੇ। ਆ ਦੇਖੋ ਦੇਸੀ ਘਿਓ, ਆਹ ਦੇਖੋ ਬ੍ਰਾਂਡ ਵਰਸ਼ਾ ਭਾਜੀ, ਵਰਸ਼ਾ ਬ੍ਰਾਂਡ ਦਾ ਮਤਲਬ ਬ੍ਰਾਂਡ।
ਫਾਇਦਾ ਹੀ ਕਰਨਾ। ਫੋਟੋਆਂ ਵਾਲੇ ਪੀਸ ਆ ਦੇਖੋ, ਮਾਡਲ ਵਾਲੇ ਪੀਸ ਜਿਹੜੇ ਤੁਹਾਨੂੰ ਦਿਖਾ ਰਹੇ ਆ।
ਆਹ ਦੇਖੋ ਭਾਜੀ, ਜ਼ਿਲ੍ਹਾ ਜਲੰਧਰ ਤੇ ਜਮਸ਼ੇਰ ਖਾਸ ਬਾਬੇ ਦੀ ਹੱਟੀ ਤੇ ਹੈ ਜੀ।
ਜੀ। ਹਾਂਜੀ।
ਆਹ ਲੋ ਭਾਜੀ ਪੀਸ, ਇਹ ਆਹ ਦੇਖੋ ਭਾਜੀ ਪੀਸ, ਕੰਮ ਦੇਖੋ, ਘੇਰਾ ਦੇਖੋ ਭਾਜੀ ਸਾਈਡ।
ਜੀ। ਰੰਗ ਵੀ ਬਹੁਤ ਸੋਹਣਾ ਆ।
ਆਹ ਲੋ ਭਾਜੀ, ਆਹ ਦੁਪੱਟਾ ਦੇਖੋ ਭਾਜੀ, 4595 ਰੁਪਏ ਦਾ ਸੂਟ ਹੈ
ਬਾਬੇ ਦੀ ਹੱਟੀ ਦਾ ਰੇਟ ਕੀ ਆ?
ਬਾਬੇ ਦੀ ਹੱਟੀ ਦੇ, ਮਿਲ ਦਾ ਰੇਟ ਮਿਲੂਗਾ। ਲੋ ਭਾਜੀ 2695 ਰੁਪਏ।
ਹੁਣ ਤੁਸੀਂ ਆ ਚੈੱਕ ਕਰ ਲਓ, 2695 ਬਾਬੇ ਦੀ ਹੱਟੀ ਤੇ ਦੇਣੇ ਆ ਤੇ ਬਾਜ਼ਾਰ 'ਚ ਜਾ ਕੇ 5-5000 ਰੁਪਈਆ ਦੇਣਾ। ਰੰਗ ਦੇਖੋ ਕਿੰਨੇ ਸੋਹਣੇ ਆ, ਕੱਲਾ ਕੱਲਾ ਸੂਟ ਆ, ਬੁਟੀਕਾਂ ਵਾਲੇ, ਫੋਟੋਆਂ ਵਾਲੇ ਪੀਸ ਚੈਲੰਜ ਦੇ ਨਾਲ ਦੇ ਰਹੇ ਆ ਰੇਟ ਅਸੀਂ।
ਆਹ ਦੇਖੋ ਭਾਜੀ, ਆਹ ਦੇਖੋ ਚੀਜ਼ਾਂ, ਕੱਪੜੇ ਦੇਖੋ ਬ੍ਰਾਂਡ ਭਾਜੀ, ਪੀਸ ਦੇਖੋ, ਲੁੱਕ ਦੇਖੋ,
ਹਾਂਜੀ।
ਇੱਕ ਤੋਂ ਇੱਕ ਧਮਾਕਾ।
ਜੀ।
ਆਹ ਦੇਖੋ ਡਿਜੀਟਲ,
ਸੂਟ ਕਹਿੰਦਾ ਮੈਂ ਸੋਹਣਾ, ਦੁਪੱਟਾ ਕਹਿੰਦਾ ਮੈਂ ਸੋਹਣਾ।
ਮੈਂ ਕਹਿੰਦਾ ਜੀ ਰੇਟ ਸਭ ਤੋਂ ਸੋਹਣਾ। ਲੋ ਚੱਕੋ ਭਾਜੀ, ਪੂਰੇ ਪੰਜਾਬ ਦਾ ਧਮਾਕਾ ਭਾਜੀ, 2500 ਰੁਪਏ ਦਾ ਸੂਟ ਜੀ।
ਜੀ। ਹੁਣ ਤੁਸੀਂ ਇਹ ਚੈੱਕ ਕਰ ਲਓ, 25-2500 ਚ ਜਿਹੜੇ ਖਾਸ ਤੌਰ ਤੇ ਕੈਨੇਡਾ, ਅਮਰੀਕਾ, ਇੰਗਲੈਂਡ ਜਾਂ ਬਾਹਰਲੇ ਮੁਲਕਾਂ 'ਚ ਬੈਠੇ ਕਸਟਮਰ ਦੇਖ ਰਹੇ ਆ, ਉਹਨਾਂ ਦੇ ਟੇਸਟ ਦੇ ਸੂਟ ਵੀ ਆ ਗਏ ਆ।
ਭਾਜੀ ਆ ਚੀਜ਼ ਦੇਖੋ, ਜਲਵਾ, ਰੇਟਾਂ ਦੇ ਧਮਾਕੇ ਭਾਜੀ ਬਾਬੇ ਦੀ ਹੱਟੀ ਤੇ। ਤੁਸੀਂ ਵਿਆਹ ਸ਼ਾਦੀ ਲਈ ਕੱਪੜਾ ਲੈਣਾ ਹੈ, ਆ ਜਾਓ ਜ਼ਿਲ੍ਹਾ ਜਲੰਧਰ ਜਮਸ਼ੇਰ ਖਾਸ।
ਜੀ।
ਆਹ ਦੇਖੋ ਭਾਜੀ ਪੀਸ, ਲਾਈਨਿੰਗ ਦਾ ਕੱਪੜਾ ਨਾਲ ਆ ਭਾਜੀ।
ਜੀ। ਨਾਲ ਹੀ ਆ।
ਹਾਂਜੀ, ਆਹ ਦੇਖੋ ਔਰਗੈਂਜ਼ਾ ਦਾ ਸੂਟ, ਆਹ ਲੁੱਕ ਦੇਖੋ ਡਿਜ਼ਾਈਨਰ, ਘੇਰਾ ਦੇਖੋ
ਹਾਂਜੀ। ਰੰਗ ਬਹੁਤ ਸੋਹਣਾ।
ਦੁਪੱਟਾ ਦੇਖੋ, ਓਏ ਹੋਏ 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 ਭਾਜੀ, ਇਹ ਬਰੋਕਟ ਬਨਾਰਸੀ ਵਰਕ ਦੇ ਨਾਲ ਭਾਜੀ ਪੀਸ 2500 ਰੁਪਏ ਦਾ ਸੂਟ ਭਾਜੀ, ਨੇਰੀਆਂ।
ਮੈਂ ਕਿਹਾ ਬਹਿ ਜਾ। ਲਓ ਆ ਵੀ ਦੇਖੋ, ਬਹਿ ਜਾ ਬਹਿ ਜਾ ਹੋਈ ਪਈ ਆ। ਸ਼ੇਡ ਦੇਖੋ, 4-5 ਸ਼ੇਡ ਮਿਲ ਰਹੇ ਆ। ਕੱਪੜਾ ਸਭ ਤੋਂ ਟੌਪ ਦਾ, ਰੇਟ ਮਿੱਟੀ ਦੇ ਭਾਅ। ਵੱਡੇ ਸ਼ੋਰੂਮ 'ਚ ਜਾਓਗੇ ਤਾਂ ਤਿੰਨ ਤਿੰਨ ਗੁਣਾ ਰੇਟ ਵੱਧ ਮਿਲਣਾ ਤੁਹਾਨੂੰ।
ਆਹ ਦੇਖੋ ਭਾਜੀ ਪੀਸ ਦੀ ਲੁੱਕ ਦੇਖੋ, ਬੱਲੇ ਬੱਲੇ ਕਰਾਤੀ ਹੈ।
ਜੀ
ਸੂਟਾਂ ਦੇ ਧਮਾਕੇ ਪਾਤੇ ਆ ਭਾਜੀ, ਇੱਕ ਤੋਂ ਇੱਕ ਆਰਟੀਕਲ।
ਜੀ
ਆਹ ਸੂਟ ਆ ਦੁਪੱਟਾ 1395 ਦਾ ਰੇਟ ਆਹ ਲੈ ਜਾਓ ਬਾਬੇ ਦੀ ਹੱਟੀ ਤੋਂ 700 ਰੁਪਏ ਦਾ।
ਹਾਂਜੀ। ਦੇਖੋ ਜੀ, ਬਾਰ-ਬਾਰ ਕਹੀ ਜਾਂਦੇ ਆ, ਮਿਲਣਾ ਐਤਵਾਰ ਤੱਕ ਆ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆ ਜਾਓ, ਫਰੀ ਦੇ ਭਾ, ਮਿੱਟੀ ਦੇ ਭਾ ਕੱਪੜਾ ਲੈ ਜਾਓ।
ਆਹ ਦੇਖੋ ਭਾਜੀ ਚੀਜ਼ਾਂ ਫਿਰ, ਇਹਨੂੰ ਕਹਿੰਦੇ ਕਲਕੱਤਾ।
ਇਹਨੂੰ ਕਲਕੱਤਾ ਵੀ ਕਹਿੰਦੇ ਆ, ਇਹਨੂੰ ਤੋਹਫੇ ਵੀ ਕਹਿੰਦੇ ਆ, ਜਿਹੜੇ ਅੱਜ ਕੱਲ ਦੀ ਪਸੰਦ ਸੂਟ ਦੇ ਹੈਗੇ ਉਹ। ਪਰ ਬਾਬਾ ਜੀ ਗੱਲ ਇਹ ਆ ਵੀ ਹਜੇ ਅਗਸਤ ਦਾ ਮਹੀਨਾ ਚੱਲਦਾ, ਇਹਦਾ ਦੁਕਾਨਦਾਰ ਲੈ ਕੇ ਨਹੀਂ ਆਏ, ਉਹ ਕਹਿੰਦੇ ਅਕਤੂਬਰ 'ਚ ਲਿਆਵਾਂਗੇ ਇਦਾਂ ਦਾ ਡਿਜ਼ਾਈਨ।
ਆਹ ਦੇਖੋ ਉਹ ਭਾਜੀ ਰਿਟੇਲਰਾਂ ਦਾ ਕੰਮ ਹੈ ਬਾਅਦ ਚੋਂ ਲੈਣਾ, ਹੋਲਸੇਲਰਾਂ ਨੂੰ ਸਟਾਕ ਰੱਖਣਾ ਪੈਂਦਾ ਆ।
ਹਾਂ,
ਆਪਾਂ ਹੋਲਸੇਲ 'ਚ ਲੈਣੇ ਆ ਤੇ ਹੋਲਸੇਲ 'ਚ ਦੇਣੇ ਆ। ਦੇਖੋ ਪੀਸ
ਪੀਸ ਹੀ ਬਹੁਤ ਸੋਹਣਾ, ਦੁਪੱਟਾ ਵੀ ਸੋਹਣਾ।
ਆ, ਕੰਮ ਦੇਖੋ ਕੀਤਾ ਹੋਇਆ ਹੈ। ਇੱਕ ਇੱਕ ਸੂਟ ਮੈਂ ਕਹਿੰਦਾ ਬੱਲੇ ਬੱਲੇ ਕਰਾਤੀ ਹੈ। ਤੁਸੀਂ ਬ੍ਰਾਈਡਲ ਚੀਜ਼ਾਂ ਲੈਣੀਆਂ ਤਾਂ ਜਮਸ਼ੇਰ ਹੀ ਆਓ, ਕਿਤੇ ਨਾ ਜਾਓ।
ਹਾਂਜੀ
ਰੇਟ ਹੋਲਸੇਲ ਦਾ, ਪੀਸ ਇੱਕ ਤੋਂ ਇੱਕ ਨਵਾਂ। ਭਾਜੀ ਆਹ ਪੀਸ ਹੁਣ ਸਾਡੇ ਕੋਲ ਆ ਗਿਆ, ਬਾਜ਼ਾਰ 'ਚ 2 ਮਹੀਨੇ ਬਾਅਦ ਆਉਣਾ ਤੇ ਦੁਕਾਨਦਾਰਾਂ ਕੋਲ ਜਦੋਂ ਭੈਣਾਂ ਲੈਣ ਜਾਣਾ ਨਾ, ਉਹਨਾਂ ਨੂੰ ਪਤਾ ਕੀ ਹੋਣਾ ਵੀ ਇਹ ਤਾਂ ਹੁਣ ਨਵਾਂ ਆਇਆ।
ਬਿਲਕੁਲ। ਹਾਂਜੀ ਜੀ
ਆਹ ਦੇਖੋ ਪਹਿਲਾਂ ਮਾਲ ਤਿਆਰ ਹੁੰਦਾ ਭਾਜੀ, ਇਹ ਕਿਹੜਾ ਕੋਈ ਫੈਵੀਕੋਲ ਨਾਲ ਜੋੜ ਦਾਂਗੇ, ਇਹ ਹੈਂਡ ਵਰਕ ਦੇ ਪੀਸ ਨੇ।
ਜੀ ਜੀ।
ਆ ਦੇਖੋ ਪੀਸ, ਇਹ ਨੇ ਜਲਵੇ।
ਦੇਖੋ ਨਾਲ ਨਾਲ ਸੂਟ ਦਿਖਾ ਰਹੇ ਆ, ਪਰ ਬਾਰ-ਬਾਰ ਇਹ ਗੱਲ ਕਹਿ ਰਹੇ ਵੀ ਐਤਵਾਰ ਤੱਕ ਆ ਜਾਓ, ਇਹ ਜਲਵੇ ਇਹ ਤੋਹਫੇ ਲੈ ਜਾਓ, ਕਿਤੇ ਏਦਾਂ ਨਾ ਹੋਵੇ।
ਉਹ ਜਿਨ੍ਹਾਂ ਨੇ ਵਿਆਹ ਸ਼ਾਦੀ ਲਈ ਦਾਜ ਵਰੀ NRI ਭੈਣਾਂ ਭਰਾਵਾਂ ਨੇ ਫੈਂਸੀ ਸੂਟ ਲੈਣੇ ਆ ਜਲਵੇ।
ਹਾਂ
ਆ ਭਾਜੀ ਘੇਰਾ ਦੇਖੋ, ਘੇਰਾ। ਆਹ ਦੇਖੋ ਦੁਪੱਟਾ,
ਦੇਖੋ ਜੀ, ਦੁਪੱਟਾ ਦਾ ਏਦਾਂ ਜਿੱਦਾਂ ਸੋਨੇ ਨਾਲ ਜੜਿਆ ਹੁੰਦਾ, ਪੂਰਾ ਹੈਵੀ ਦੁਪੱਟਾ ਵੀ ਹੈਵੀ ਆ। ਤੁਸੀਂ ਘੇਰਾ ਚੈੱਕ ਕਰ ਲਓ, ਫਰੰਟ ਚੈੱਕ ਕਰ ਲਓ, ਬਾਹਾਂ ਤੇ ਕੀਤਾ ਕੰਮ ਚੈੱਕ ਕਰ ਲਓ, ਰੰਗ ਉਦੋਂ ਵਧੀਆ।
ਆਹ ਦੇਖੋ ਭਾਜੀ।
ਇਹ ਕੋਈ 25,000 ਮੰਗਦਾ ਸ਼ੋਰੂਮ 'ਚ, ਕੋਈ 20,000 ਮੰਗਦਾ, ਕੋਈ ਮੰਗਦਾ 30,000 ਰੁਪਈਆ।
ਭਾਜੀ ਉਹ ਸ਼ੋਰੂਮ ਨੇ ਅਗਲੇ ਨੇ ਕਿਰਾਇਆ ਵੀ ਨਾਲ ਹੀ ਕੱਢਣਾ ਹੈ।
ਹਾਂਜੀ ਹਾਂਜੀ
ਇੱਥੇ ਘਰੇ ਬੈਠੇ ਆ ਐਦਾਂ ਦੇ ਦੇਸੀ ਘਿਓ ਆ। ਪੀਸ ਦਿਖਾ ਬਾਈ, ਇਹਨੂੰ ਕਹਿੰਦੇ ਕਲਕੱਤਾ।
ਜੀ ਜੀ।
ਆਹ ਦੇਖੋ ਕਲਕੱਤਾ, ਆਹ ਵੀ ਆ ਗਿਆ ਕਲਕੱਤਾ। ਆਹ ਦੇਖੋ ਕਲਕੱਤਾ ਨਵਾਂ, ਇੱਕ ਤੋਂ ਇੱਕ ਕਲਕੱਤਾ ਖੋਲਤਾ ਬਾਬੇ ਦੀ ਹੱਟੀ ਦੇ ਫੈਂਸੀ ਤੋਂ ਫੈਂਸੀ ਸੂਟ। ਉਹ ਜ਼ਿਲ੍ਹਾ ਜਲੰਧਰ ਜਮਸ਼ੇਰ ਖਾਸ, ਵਿਆਹ ਸ਼ਾਦੀਆਂ ਲਈ ਸੂਟ ਲੈਣੇ ਆ, ਆਉਣਾ ਹੀ ਪੈਣਾ ਤੁਹਾਨੂੰ, ਵੱਡਾ ਫਾਇਦਾ ਹੋਊਗਾ, ਪੈਸੇ ਚਾਰ ਬਚਣਗੇ। ਇਹਨਾਂ ਚੀਜ਼ਾਂ 'ਚ ਸਭ ਤੋਂ ਜ਼ਿਆਦਾ ਮਾਰਜਨ ਹੁੰਦਾ ਆ ਦੁਕਾਨਦਾਰਾਂ ਦਾ। 12,000 ਦਾ ਵੀ 25,000 22,000 ਦਾ ਵਿਕਦਾ ਬਾਜ਼ਾਰ 'ਚ, ਹੋਲਸੇਲ ਰੇਟ ਤੇ ਲੈ ਜਾਓ। ਜ਼ਿਲ੍ਹਾ ਜਲੰਧਰ ਜਮਸ਼ੇਰ ਖਾਸ ਬਾਬੇ ਦੀ ਹੱਟੀ ਤੇ। ਜਲਦੀ ਕਰਨਾ, 1 ਰੁਪਏ ਦਾ ਘਾਟਾ ਨਹੀਂ ਪਊਗਾ, ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਪੀਸ ਲੈ ਜਾਓ। 100 ਰੁਪਏ ਤੋਂ ਸੇਲ ਸ਼ੁਰੂ ਹੋਣ ਜਾ ਰਹੀ ਹੈ ਸਵੇਰੇ 7:30 ਵਜੇ, ਦਿਨ ਬੁੱਧਵਾਰ। ਠੀਕ ਹੈ ਜੀ, ਤੇ ਜਲਦੀ ਕਰ ਲਓ, ਆ ਜਾਓ ਫਿਰ ਮਿਲਦੇ ਹਾਂ।
ਦੇਖੋ ਪੰਜਾਬ ਦੀ ਪਹਿਲੀ ਹੱਟੀ ਆ ਜਿੱਥੇ 100 ਰੁਪਏ ਦਾ ਸੂਟ ਸ਼ੁਰੂ ਆ, ਜਿੱਥੋਂ ਭਾਵੇਂ ਸਿੰਗਲ ਸਿੰਗਲ ਸੂਟ ਲੈ ਜਾਓ, ਵਾਪਸ ਕਰਕੇ ਨਵਾਂ ਲੈ ਜਾਓ, ਨਹੀਂ ਵਿਕਿਆ। ਟੌਪ ਟੌਪ ਦੇ ਤੋਹਫੇ ਦੇ ਰਹੇ ਆ, 25 25 30 30 ਹਜ਼ਾਰ ਵਾਲੇ ਸਾਡੇ ਕੋਲ 5 5 7 7 8 8 ਹਜ਼ਾਰ ਸੂਟ ਮਿਲ ਰਿਹਾ। ਮਤਲਬ ਸਾਰੇ ਪਾਸੇ ਫਾਇਦਾ। ਭਾਵੇਂ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ, ਦੁਕਾਨਦਾਰੋਂ, ਰੱਖੜੀ ਤੇ ਦੇਣ ਲੈਣ ਲਈ ਕੱਪੜਾ ਲੈਣਾ, ਚਾਹੇ ਤੁਸੀਂ ਲੈਣਾ ਵਿਆਹ ਸ਼ਾਦੀ ਲਈ ਦਾਜ ਬਰੀ ਦਾ, ਲੱਖਾਂ ਰੁਪਏ ਤੁਹਾਡੇ ਬਚਣੇ ਆ। ਐਤਵਾਰ ਤੋਂ ਪਹਿਲਾਂ ਆ ਜਾਓ, ਆ ਜਾਓ ਸਵੇਰੇ, ਲੇਟ ਨਾ ਹੋ ਜਾਓ। ਕੋਈ ਜਾਣਕਾਰੀ ਲੈਣੀ, ਨੰਬਰ ਸਕਰੀਨ ਤੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV, Jamsher khas.